ਮਾਈਕਰੋਸਾਫਟ ਦੇ ਸਰਵਰ ਦੇ ਵਿੱਚ ਆਈ ਗੜਬੜੀ ਨੂੰ ਕਾਫੀ ਘੰਟਿਆਂ ਦਾ ਸਮਾਂ ਹੋ ਚੁੱਕਿਆ ਹੈ, ਪਰ ਅਜੇ ਤੱਕ ਇਹ ਪੂਰੇ ਤਰੀਕੇ ਦੇ ਨਾਲ ਠੀਕ ਨਹੀਂ ਹੋਈ ਹੈ। ਉੱਥੇ ਹੀ ਇਸ ਗੜਬੜੀ ਦੇ ਕਾਰਨ ਪੂਰੀ ਦੁਨੀਆ ਦੇ ਵਿੱਚ ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਕੱਲੇ ਮਾਈਕਰੋਸਾਫਟ ਨੂੰ ਹੀ ਲਗਭਗ 50 ਅਰਬ ਰੁਪਏ ਦਾ ਨੁਕਸਾਨ ਹੋ ਗਿਆ ਤੇ ਉੱਥੇ ਹੀ ਕੁਝ ਮੀਡੀਆ ਰਿਪੋਰਟਾਂ ਇਸ ਨੁਕਸਾਨ ਨੂੰ ਖਰਬਾਂ ਦੇ ਵਿੱਚ ਗਿਣ ਰਹੀਆਂ ਨੇ। ਇੱਕ ਮੀਡੀਆ ਰਿਪੋਰਟ ਦੀ ਮੰਨੀਏ ਤਾਂ ਮਾਈਕਰੋਸਾਫਟ ਨੂੰ ਸਰਵਰ 'ਚ ਗੜਬੜੀ ਦੇ ਬਾਅਦ ਹੀ ਕੁਝ ਘੰਟਿਆਂ 'ਚ 18 ਬਿਲੀਅਨ ਡਾਲਰ, ਲਗਭਗ 15 ਖਰਬ ਰੁਪਏ ਦਾ ਨੁਕਸਾਨ ਝੱਲਣਾ ਪਿਆ। ਹਾਲਾਂਕਿ ਸਟੀਕ ਅੰਕੜਾ ਅਜੇ ਤੱਕ ਸਾਹਮਣੇ ਨਹੀਂ ਆਇਆ। ਇਸ ਸਮੱਸਿਆ ਦੇ ਦੂਰ ਹੋਣ ਦੇ ਉੱਤੇ ਹੀ ਨੁਕਸਾਨ ਦੀ ਕੋਈ ਤਸਵੀਰ ਹੈ ਜਿਹੜੀ ਉਹ ਸਾਫ਼ ਹੋ ਸਕੇਗੀ। ਉਧਰ ਹੀ ਦੂਜੇ ਪਾਸੇ ਇਸ ਦਾ ਅਸਰ ਸ਼ਨੀਵਾਰ ਨੂੰ ਵੀ ਦਿਖਾਈ ਦਿੱਤਾ। ਏਅਰਪੋਰਟ ਤੇ ਸਾਰੇ ਏਅਰਲਾਈਨ ਸਿਸਟਮ ਨੇ ਸੁਚਾਰੂ ਢੰਗ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਜਾਣਕਾਰੀ ਸ਼ਹਿਰੀ ਹਵਾਬਾਜ਼ੀ ਮੰਤਰਾਲਾ ਨੇ ਸ਼ਨੀਵਾਰ ਨੂੰ ਦਿੱਤੀ ਹੈ। ਮੰਤਰਾਲੇ ਨੇ ਕਿਹਾ ਹੈ ਕਿ ਸਵੇਰੇ 3 ਵਜੇ ਤੋਂ ਏਅਰਪੋਰਟਾਂ ਤੇ ਏਅਰਲਾਈਨ ਸਿਸਟਮ ਆਮ ਵਾਂਗ ਕੰਮ ਕਰਨਾ ਸ਼ੁਰੂ ਕਰ ਚੁੱਕੇ ਹੈ। ਉਡਾਨ ਸੰਚਾਲਨ ਹੁਣ ਸੁਚਾਰੂ ਢੰਗ ਦੇ ਨਾਲ ਚੱਲ ਰਿਹਾ ਹੈ। ਹਾਲਾਂਕਿ ਲੰਘੇ ਦਿਨ ਹੋਈ ਗੜਬੜੀ ਦੇ ਕਾਰਨ ਕੁਝ ਬੈਕਲੌਗ ਹੈ, ਪਰ ਇਹਨੂੰ ਹੌਲੀ-ਹੌਲੀ ਦੂਰ ਕੀਤਾ ਜਾ ਰਿਹਾ ਹੈ। ਸ਼ੁੱਕਰਵਾਰ ਨੂੰ ਆਈ ਇਸ ਗੜਬੜੀ ਕਾਰਨ ਪੂਰੀ ਦੁਨੀਆ ਤੇ ਏਅਰਪੋਰਟਸ ਦੇ ਉੱਤੇ ਉਡਾਣਾਂ ਰੁਕ ਜਿਹੀਆਂ ਗਈਆਂ ਸੀ। ਲਗਭਗ 5000 ਉਡਾਣਾਂ ਰੱਦ ਹੋਈਆਂ। ਭਾਰਤ ਦੇ ਵਿੱਚ 300 ਤੋਂ ਜ਼ਿਆਦਾ ਉਡਾਣਾਂ ਰੱਦ ਹੋਈਆਂ ਤੇ ਇਕੱਲੇ ਇੰਡੀਗੋ ਦੀਆਂ 250 ਤੋਂ ਵੱਧ ਉਡਾਣਾਂ ਇਹਦੇ 'ਚ ਸ਼ਾਮਿਲ ਸੀ। ਸਪਾਈਸ ਜੈਟ ਦੀ ਕੋਈ ਵੀ ਫਲਾਈਟ ਰੱਦ ਨਹੀਂ ਹੋਈ। ਇਹਨੂੰ ਲੈ ਕੇ ਏਅਰਲਾਈਨਸ ਦੇ ਵੱਲੋਂ ਐਕਸ ਦੇ ਉੱਤੇ ਪੋਸਟ ਵੀ ਕੀਤੀ ਗਈ ਹੈ। ਸ਼ਨੀਵਾਰ ਨੂੰ ਅਜੇ ਕਿਸੇ ਵੀ ਏਅਰਲਾਈਨ ਦੀ ਉਡਾਨ ਰੱਦ ਹੋਣ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਸੀ, ਪਰ ਏਅਰਲਾਈਨ ਕੰਪਨੀਆਂ ਨੇ ਯਾਤਰੀਆਂ ਨੂੰ ਕਿਹਾ ਕਿ ਉਹ ਏਅਰਪੋਰਟ ਆਉਣ ਤਾਂ ਵਾਧੂ ਸਮਾਂ ਲੈ ਕੇ ਚੱਲਣ। ਪਰ ਹੁਣ ਇਹ ਨੁਕਸਾਨ ਤੋਂ ਬਾਅਦ ਦੇ ਵਿੱਚ ਇੱਕ ਚੀਜ਼ ਜ਼ਰੂਰ ਸਾਫ਼ ਹੋ ਗਈ ਹੈ ਕਿ ਜਿੱਥੇ ਸਾਰੀ ਦੁਨੀਆ ਆਨਲਾਈਨ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਬੱਝੀ ਹੋਈ ਹੈ, ਤਾਂ ਫਿਰ ਇੱਕੋ ਸੈਕਿੰਡ ਦੇ ਵਿੱਚ ਕੁਝ ਇਸ ਤਰੀਕੇ ਦੀ ਘਟਨਾ ਵਾਪਰਦੀ ਹੈ ਜਿਹਦੇ ਨਾਲ ਸਾਰੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਜਿਹੜੀ ਦੁਨੀਆ ਹੈ, ਉਹ ਕੁਝ ਸਮੇਂ ਦੇ ਲਈ ਥੰਮ ਜ਼ਰੂਰ ਸਕਦੀ ਹੈ।